ਸਾਰੇ ਕਿਸਾਨ ਵੀਰ ਅਤੇ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗੇ ਘੰਟੀ ਦਾ ਬਟਨ ਦਬਾਓ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਹੜੀ ਫ੍ਰੀ ਆਫ ਕੋਸਟ ਇਹ ਜਾਣਕਾਰੀ ਤੁਹਾਡੇ ਤੱਕ ਆਪਾਂ ਲੈ ਕੇ ਆਈਏ। ਆਪਾਂ ਪਸ਼ੂਆਂ ਤੇ ਖੇਤੀ ਦੇ ਆਧਾਰ ਤੇ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਕਮੈਂਟ ਜ਼ਰੂਰ ਕਰਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਹੈ। ਕਣਕ ਦੀ ਵਾਢੀ ਲਗਭਗ ਇੱਕ ਦੋ ਦਿਨਾਂ ਦੇ ਵਿੱਚ ਸਟਾਰਟ ਹੋ ਜਾਵੇਗੀ। ਜਿਹੜੇ ਕਿਸਾਨ ਵੀਰ ਅਤੇ ਪਸ਼ੂ ਪਾਲਕ ਮੱਕੀ ਦੇ silage ਦੀ ਵਰਤੋਂ ਕਰਦੇ ਹਨ, ਉਹਨਾਂ ਦੇ ਲਈ ਇਹ ਵੀਡੀਓ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਬਾਜ਼ਾਰ ਦੇ ਵਿੱਚ ਲਗਭਗ ਸੌ ਡੇਢ ਸੌ ਜਿਹੜੀ ਕੰਪਨੀ ਬ੍ਰੈਂਡ ਦੀ ਮੱਕੀ ਆ ਗਈ ਆ। ਕਿਸਾਨ ਵੀਰ ਉਲਝਣ ਦੇ ਵਿੱਚ ਹਨ ਕਿ ਕਿਹੜੀ ਮੱਕੀ ਦਾ ਬੀਜ ਬੀਜੀਏ। ਸਭ ਤੋਂ ਪਹਿਲਾਂ ਤਾਂ ਇਹੀ ਗੱਲ ਹੈ ਕਿ ਜਿਹੜੇ ਕਿਸਾਨ ਵੀਰਾਂ ਨੇ ਪਹਿਲਾਂ ਜਿਹੜੀ ਮੱਕੀ ਵਰਤੀ ਹੈ, ਜਿਹਨੂੰ ਝਾੜ ਵਧੀਆ ਰਿਜ਼ਲਟ ਮਿਲਿਆ ਹੈ, ਬਿਮਾਰੀ ਘੱਟ ਪਈ ਹੈ, ਜਿਹੜਾ ਟਾਈਮ ਦੇ ਉੱਤੇ silage ਪੈ ਜਾਂਦਾ ਹੈ, ਤਾਂ ਕਿਰਪਾ ਕਰਕੇ ਉਹ ਹੀ ਬੀਜ ਵਰਤਿਓ, ਕਿਉਂਕਿ ਨਵੇਂ ਬੀਜ ਦੇ ਮਗਰ ਪਾਉਂਗੇ ਤਾਂ ਜਿਹੜਾ ਉਸਦਾ ਤਜਰਬਾ ਕਈ ਵਾਰ ਵਧੀਆ ਵੀ ਰਹਿ ਸਕਦਾ ਹੈ ਅਤੇ ਕਈ ਵਾਰ ਜਿਹੜਾ ਤਜਰਬਾ ਮਾੜਾ ਵੀ ਰਹਿ ਸਕਦਾ ਹੈ। ਅੱਜ ਆਪਾਂ ਗੱਲ ਕਰਦੇ ਹਾਂ ਕਿ ਸਭ ਤੋਂ ਸਸਤੀ ਮੱਕੀ, ਸਭ ਤੋਂ ਸਸਤੀ ਮੱਕੀ ਹੈ ਰਾਸ਼ੀ ਦੀ ਤੀਹ ਤੇਤੀ ਮੱਕੀ। ਕਈ ਵੀਰ ਰਾਸ਼ੀ ਪੈਂਤੀ ਇਕਾਨਵੇਂ ਮੱਕੀ ਵੀ ਲਾਉਂਦੇ ਹਨ, ਪਰ ਜਿਹੜੀ ਰਾਸ਼ੀ ਤੀਹ ਤੇਤੀ ਆ ਉਹਦੀ ਥੋੜ੍ਹੀ ਜ਼ਿਆਦਾ ਕਰੇਜ਼, ਜਿਹੜੀ ਸਸਤੀ ਵੀ ਪੈਂਦੀ ਆ ਅਤੇ ਜਿਹੜੀ ਐਂਡ ਤੱਕ ਇਹਦਾ ਜਿਹੜਾ ਪੱਤਾ ਗਾ ਹਰਾ ਰਹਿੰਦਾ, ਜਿਹੜਾ ਅਚਾਰ ਆ, ਜਿਹੜਾ silage ਆ ਉਹ ਖਰਾਬ ਨਹੀਂ ਹੁੰਦਾ, ਟਾਂਡਾ ਮੋਟਾ ਅਤੇ ਵਜ਼ਨਦਾਰ ਹੁੰਦਾ। ਦੂਸਰੀਆਂ ਮੱਕੀਆਂ ਨਾਲੋਂ ਜਿਹੜਾ ਇਹਦਾ silage ਦਾ weight ਹੈਗਾ ਉਹ ਜ਼ਿਆਦਾ ਹੁੰਦਾ ਹੈ। ਗਰੀਨਰੀ ਬਹੁਤ ਰਹਿੰਦੀ ਆ, ਟਾਂਡੇ ਦੇ ਵਿੱਚ ਵਜ਼ਨ ਬਹੁਤ ਜ਼ਿਆਦਾ ਹੁੰਦਾ ਹੈ। ਇਹਦੇ ਨਾਲ ਨਾਲ ਜਿਹੜਾ ਕੁਝ ਕਿਸਾਨ ਵੀਰਾਂ ਨੇ ਇਹਦੀਆਂ ਜਿਹੜੀਆਂ ਕਮੀਆਂ ਨੋਟ ਕਰੀਆਂ, ਉਹ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਬਹੁਤ ਵੀਰ ਕਹਿੰਦੇ ਹਨ ਕਿ ਇਹ ਲੇਟ ਪੱਕਦੀ ਹੈ, ਇਸ ਦੇ ਨਾਲ ਜਿਹੜਾ ਮੀਂਹ ਦਾ ਮੌਸਮ ਸਟਾਰਟ ਹੋ ਜਾਂਦਾ ਹੈ ਅਤੇ ਝੋਨਾ ਵੀ ਲੇਟ ਹੋ ਜਾਂਦਾ ਹੈ। ਹੁਣ ਇਸ ਸਾਲ ਇਹਦਾ silage ਜਿਹੜਾ ਕਿਸਾਨਾਂ ਨੇ ਪਾਉਣਾ, ਉਹ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ। ਜੇਕਰ ਤੁਸੀਂ ਇਸ ਮੱਕੀ ਦੀ ਵਰਤੋਂ ਕਰ ਰਹੇ ਹੋ ਤਾਂ ਕਿਰਪਾ ਕਰਕੇ ਬੀਜ ਤੁਸੀਂ ਜਿਹੜਾ ਇਹਦਾ ਸੀਡ ਪਾਉਣਾ ਗਾ ਉਹ ਲਗਭਗ ਸੱਤ ਅੱਠ ਤੋਂ ਸੱਤ ਅੱਠ ਕਿੱਲੋ ਦੇ ਵਿੱਚ ਹੀ ਪਾਉਣਾ, ਜ਼ਿਆਦਾ ਬੀਜ ਨਹੀਂ ਪਾਉਣਾ, ਕਿਉਂਕਿ ਜੇਕਰ ਜ਼ਿਆਦਾ ਬੀਜ ਪਾਉਣਾ ਤਾਂ ਜਿਹੜੀ ਮੱਕੀ ਆ ਉਹ ਜ਼ਿਆਦਾ ਸੰਘਣਾ ਹੋ ਜਾਂਦੀ ਹੈ। ਜ਼ਿਆਦਾ ਸੰਘਣੀ ਹੋਣ ਦੇ ਨਾਲ ਜਿਹੜੀ ਮੱਕੀ ਲੇਟ ਪੱਕਦੀ ਹੈ ਅਤੇ ਸੰਘਣੀ ਮੱਕੀ ਦੇ ਵਿੱਚ ਜਿਹੜੀ ਛੱਲੀ ਆ ਉਹ ਘੱਟ ਬਣਦੀ ਹੈ, ਛੱਲੀ ਜਿਹੜੀ ਖਾਲੀ ਰਹਿ ਜਾਂਦੀ ਹੈ, ਛੱਲੀ ਦਾ ਆਕਾਰ ਵਧੀਆ ਨਹੀਂ ਬਣਦਾ। ਸੋ ਕਿਰਪਾ ਕਰਕੇ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਜੀ। ਜਿਹੜੇ ਬਾਜ਼ਾਰ ਦੇ ਵਿੱਚ ਬੀਜ ਆ ਉਹ ਸਸਤੇ ਤੋਂ ਸਸਤੇ ਅਤੇ ਮਹਿੰਗੇ ਤੋਂ ਮਹਿੰਗੇ ਪਏ ਨੇ, ਕਿਉਂਕਿ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਰੇਟ ਨੇ ਅਤੇ ਹਰੇਕ ਬੀਜ ਦੀ ਆਪਣੀ ਖਾਸੀਅਤ ਆ, ਚਾਹੇ ਪਾਇਨੀਅਰ ਆ, ਚਾਹੇ ਰਾਸ਼ੀ ਆ, ਚਾਹੇ ਸਤੱਤਰ ਸਿੰਜੈਂਟਾ ਗੀ, ਚਾਹੇ ਬਾਇਰ ਆ, ਕੋਈ ਵੀ ਕੰਪਨੀ ਆ, ਹਰੇਕ ਵੀਰ ਦੇ ਖੇਤ ਦੇ ਵਿੱਚ ਹਰੇਕ ਮੱਕੀ ਨੇ ਅਲੱਗ-ਅਲੱਗ ਪਰਫੋਰਮੈਂਸ ਦਿੱਤੀ ਆ। ਕਈ ਕਈ ਕਿਸਾਨ ਵੀਰਾਂ ਦੀ ਰਾਸ਼ੀ ਤੀਹ ਤੇਤੀ ਦਾ ਰਿਜ਼ਲਟ ਬਹੁਤ ਵਧੀਆ ਰਿਹਾ ਹੈ ਕਿ ਉਹ ਜਿਹੜਾ silage ਇਹਦਾ ਖਰਾਬ ਨਹੀਂ ਹੋਇਆ, ਭਾਵੇਂ ਇਹ ਲੇਟ ਜ਼ਰੂਰ ਪੱਕਦੀ ਹੈ ਕਿ ਫਿਰ ਵੀ ਉਹ ਤੋਂ ਸੰਤੁਸ਼ਟ ਹਨ। ਸੋ ਸਭ ਤੋਂ ਪਹਿਲੀ ਤਾਂ ਇਹੀ ਆ ਵੀ ਜੇਕਰ ਤੁਸੀਂ ਪਹਿਲਾਂ ਜਿਹੜੀ ਮੱਕੀ ਦੀ ਬਿਜਾਈ ਕਰਦੇ ਹੋ ਤਾਂ ਇਸ ਸਾਲ ਵੀ ਉਸੇ ਹੀ ਮੱਕੀ ਦੀ ਬਿਜਾਈ ਕਰ ਲਿਓ, ਕਿਉਂਕਿ ਜ਼ਿਆਦਾ ਮ ਜਿਹੜਾ ਆਪਾਂ ਬੀਜ ਦੇਖਿਆ ਭਾਲਿਆ ਹੁੰਦਾ, ਉਸ ਦੀ ਆਪਾਂ ਨੂੰ ਜਾਂਚ ਹੁੰਦੀ ਹੈ ਕਿ ਜਿਹੜਾ ਬੀਜ ਵਧੀਆ ਰਹੇਗਾ। ਇੱਕ ਹਾਂ, ਜੇਕਰ ਬੀਜ ਐਂਡ ਤੱਕ ਜਿਹੜਾ ਮੱਕੀ ਹਰੀ ਰਹਿੰਦੀ ਆ, ਜਿਵੇਂ ਆਪਾਂ ਰਾਸ਼ੀ ਦੀ ਗੱਲ ਕਰ ਲਈਏ, ਪੱਤਾ ਹਰਾ ਰਹਿੰਦਾ, ਟਾਂਡਾ ਹਰਾ ਰਹਿੰਦਾ, ਤਾਂ silage ਖਰਾਬ ਹੋਣ ਦੇ ਘੱਟ ਚਾਂਸ ਨੇਗੇ। silage ਖਰਾਬ ਹੋਣ ਦੇ ਬਹੁਤ ਹੋਰ ਵੀ ਬਹੁਤ ਕਾਰਨ ਨੇ, ਪਰ ਇਹ ਵੀ ਸਭ ਤੋਂ ਵੱਡਾ ਕਾਰਨ ਆ, ਜੇਕਰ ਮੱਕੀ ਜ਼ਿਆਦਾ ਸੁੱਕ ਜਾਵੇਗੀ, ਪੱਤੇ ਥੱਲਿਓ ਜੜ੍ਹਾਂ ਤੋਂ ਜ਼ਿਆਦਾ ਸੁੱਕ ਜਾਣਗੇ, ਜਿਹੜਾ ਉਸਦਾ ਟਾਂਡਾ ਹੈ ਉਹ ਬੂਟਾ ਉਸਦੇ ਵਿੱਚ ਜਿਹੜਾ ਥੋਥਾਪਣ ਹੋ ਜਾਵੇਗਾ, ਵਜ਼ਨ ਨਹੀਂ ਬਣੇਗਾ, ਜਿਸ ਦੇ ਨਾਲ ਜਿਹੜੇ ਜਿਹੜੀ silage ਦੀ ਉਹ ਕੁਆਲਿਟੀ ਨਹੀਂ ਬਣੇਗੀ। ਹੋਰ ਵੀ ਆਪਾਂ ਜਿਹੜੀਆਂ ਅਗਲੀਆਂ ਵੀਡੀਓ ਮੱਕੀ ਦੇ ਉੱਤੇ ਲੈ ਕੇ ਆਉਂਦੇ ਰਹਾਂਗੇ ਅਤੇ ਕਿਸਾਨ ਵੀਰਾਂ ਦੇ ਖੇਤ ਜਿਨ੍ਹਾਂ ਦੇ ਵਿੱਚ ਮੱਕੀ ਲਗਾਈ ਸੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਦੇਖਣ ਦੇ ਲਈ ਧੰਨਵਾਦ।